ਤੇ ਸੋਨਮ, ਲਾਈਕ ਜਿੱਦਾਂ ਉਹਨਾਂ ਨੇ ਕਿਹਾ ਨਾ, ਅ, ਬਹੁਤ ਸਾਰੇ ਲੋਕਾਂ ਨੂੰ ਸੋਨਮ ਦਾ ਪਤਾ ਹੈ ਨਾ, ਸੋਨਮ ਚਾਹੇ ਸੋਸ਼ਲ ਮੀਡੀਆ ਤੇ ਜਿੰਨੀ ਕੁ ਦਿਖ ਜਾਂਦੀ ਹੈ ਜਾਂ ਫਿਰ ਫਿਲਮਾਂ ਟਾਈਮ, ਆਪਾਂ ਵੀ ਇੱਕ ਬਹੁਤ ਗੈਪ ਤੋਂ ਬਾਅਦ ਮਿਲਦੇ ਹੁੰਦੇ ਆ। ਮੈਂ ਜਾਣਨਾ ਚਾਹੂੰਗਾ ਕਿ ਸੋਨਮ ਵੈਸੇ ਵੀ ਪ੍ਰੋਜੈਕਟ ਸਿਲੈਕਟਿਵ ਕਰਦੀ ਆ, ਆ ਖਾਲੀ ਟਾਈਮ ਦੇ ਵਿੱਚ ਸੋਨਮ ਕੀ ਕਰਦੀ ਆ?
ਮੈਂ ਸਿਰਫ ਆਪਣੇ ਘਰ 'ਚ ਰਹਿੰਦੀ ਹਾਂ।
ਹਾਂ।
Then dogs ਦੇ ਨਾਲ ਜਿੰਨਾ ਟਾਈਮ ਹੋ ਸਕਦਾ ਸਪੈਂਡ ਕਰਦੀ ਆ, ਔਰ ਮੇਰਾ ਮੇਰਾ ਨਾ ਵਰਲਡ ਔਰ ਮੇਰਾ ਸਰਕਲ ਹੀ ਬਹੁਤ ਛੋਟਾ ਆ।
ਹਾਂ ਹਾਂ
ਤਾਂ ਮੈਂ ਆਪਣੇ ਕੁਝ ਫਰੈਂਡਸ ਨੂੰ ਮਿਲਦੀ ਹਾਂ ਜੋ ਸ਼ਾਇਦ ਫਿਲਮ ਇੰਡਸਟਰੀ ਦੇ ਨਹੀਂ ਹੈਗੇ, ਤੇ ਜ਼ਿਆਦਾਤਰ ਜਦੋਂ ਮੈਂ ਕੰਮ ਨਹੀਂ ਕਰਦੀ, ਮੈਂ ਆਫ ਵਰਕ ਆ, ਮੈਂ ਘਰੇ ਹੀ ਰਹਿੰਦੀ ਆ, ਬਿਲਕੁਲ ਨਾਰਮਲ ਲਾਈਫ, ਟਾਈਮ ਨਾਲ ਉੱਠੇ, ਬ੍ਰੈਕਫਾਸਟ ਕੀਤਾ, ਔਰ ਮੈਨੂੰ ਨਾ ਘਰ ਦੇ ਅੰਦਰ ਰਹਿਣਾ ਬਹੁਤ ਹੀ ਜ਼ਿਆਦਾ ਪਸੰਦ ਆ। ਲਾਈਕ ਮੇਰੇ ਲਈ ਉਹ ਐ ਉਦਾਂ ਦੇ ਦਿਨ ਬਹੁਤ ਘੱਟ ਹੁੰਦੇ ਆ ਜਦੋਂ ਮੈਂ ਘਰੇ ਆ, there is no meeting, ਕਿ ਕੋਈ ਉਸ ਦਿਨ ਸ਼ੂਟ ਨਹੀਂ ਆ, ਤਾਂ ਪੂਰਾ ਦਿਨ ਬਸ ਘਰ ਰਹੋ, ਕੁਝ ਵਧੀਆ ਦੇਖੋ, ਕੁਝ ਪੜੋ, ਡੌਗਸ ਦੇ ਨਾਲ ਦੋ ਤਿੰਨ ਵਾਰੀ ਵਾਕ ਤੇ ਜਾਓ, ਬਸ।
ਨੱਬੇ ਪਰਸੈਂਟ ਆਰਟਿਸਟਾਂ ਦੀ ਇਹ ਆ ਇਸ ਚੀਜ਼ 'ਚ ਖੁਸ਼ੀ ਮਿਲਦੀ ਹੈ, ਪਤਾ?
ਮੈਂ ਤੁਹਾਡੀ ਲੇਕਿਨ ਤੁਹਾਡੇ ਲਈ ਤਾਂ ਸਾਰਾ ਕੁਝ ਡਿਫਰੈਂਟ ਹੈ because huge team ਤੁਹਾਡੇ ਨਾਲ, ਲਾਈਕ ਘਰ ਵੀ ਮੈਂ ਕਦੇ ਜਦ ਆਇਆ, ਬਹੁਤ ਸਾਰੇ ਲੋਕ ਸਰਾਊਂਡਡ ਹੋ ਤੁਸੀਂ, ਤੁਹਾਨੂੰ ਮੀ ਟਾਈਮ ਮਿਲਦਾ ਹੈ?
ਨੱਬੇ ਤੋਂ ਪਚਾਨਵੇਂ ਪਰਸੈਂਟ ਆਰਟਿਸਟਾਂ। ਮੈਨੂੰ ਫਿਰ ਵੀ ਘਰ ਰਹਿਣਾ ਵਧੀਆ ਲੱਗਦਾ। ਜਿੰਨੇ ਮੈਨੂੰ ਮਿਲਣਾ ਕੋਈ ਸੱਜਣ ਮਿੱਤਰ ਆ ਕੇ ਘਰ ਮਿਲ ਲਵੇ ਆ ਕੇ, ਮੈਨੂੰ ਆਪਣੇ ਘਰ ਰਹਿਣਾ ਵਧੀਆ ਲੱਗਦਾ ਫੈਮਿਲੀ ਦੇ ਨਾਲ। ਹੁਣ ਸੁਖਨਾ ਧੀ ਆ, ਚੌਹਾਂ ਸਾਲਾਂ ਦੀ ਡਾਟਰ ਆ, ਵੀ ਉਹ ਜਿੰਨਾ ਵੀ ਟਾਈਮ ਆ ਜਦੋਂ ਮੈਂ ਬਾਹਰ ਅੰਦਰ ਤੁਰਿਆ ਤੁਰਿਆ ਫਿਰਦਾ, ਬੇਸਿਕਲੀ ਤਾਂ ਮੇਰਾ ਮੈਂ ਸੋਨਮ ਦੇ ਕੰਪੈਰੀਟਿਵ ਕੰਮ ਮੈਂ ਜ਼ਿਆਦਾ ਕਰਦਾ, ਜਿੱਥੇ ਨਹੀਂ ਵੀ ਲੋੜ ਹੁੰਦੀ ਮੈਂ ਉਹ ਵੀ ਕੰਮ ਫੜੇ ਹੁੰਦੇ ਕਈ ਵਾਰੀ। ਬਾਕੀ ਮਿਊਜ਼ਿਕ ਦਾ ਕੰਮ ਬਹੁਤ ਜ਼ਿਆਦਾ ਮੇਰਾ ਹਨਾ, ਤੇ ਜਿਵੇਂ ਸੋਨਮ ਚੱਲ ਮਿਊਜ਼ਿਕ ਵਾਲੇ ਪਾਸੇ ਨਹੀਂ ਸਟਿਲ ਹੈਗੀ, ਬਾਕੀ ਸ਼ੋਜ਼ ਦੀ ਤਿਆਰੀ ਕਰ ਲਈ, ਕੁਛ ਕਰ ਲਿਆ, ਜਾਂ ਫਿਲਮਾਂ ਵੀ ਸੋਨਮ ਦੇ ਕੰਪੈਰੀਟਿਵ ਮੈਂ ਜ਼ਿਆਦੀਆਂ ਕੀਤੀਆਂ ਪਿੱਛੇ। ਹੁਣ ਮੈਂ ਚਲੋ ਸਟਿਲ ਮਤਲਬ ਘੱਟ ਕਰੂੰਗਾ। ਤੇ ਫੋਰ ਐਗਜ਼ਾਮਪਲ ਜੇ ਬਾਲੀਵੁੱਡ ਦੀਆਂ ਵੀ ਆ ਤੇ ਉਹ ਜੇ ਦੋ ਉਹ ਵੀ ਕਰ ਲਈਆਂ, ਦੋ Punjab ਦੀਆਂ ਕਰ ਲਈਆਂ, ਦੋ ਵੀ ਕਰ ਲਈਆਂ, ਫਿਰ ਟਾਈਮ ਤਾਂ ਕੰਜ਼ਿਊਮ ਹੁੰਦਾ ਹੀ ਹੈ। ਫਿਰ ਕਦੇ ਕਿਸੇ ਦੀ ਪ੍ਰਮੋਸ਼ਨ ਚੱਲ ਪਈ, ਕਦੇ ਕਿਸੇ ਆਲਮੋਸਟ ਆਲਮੋਸਟ
ਵਿੱਚ ਗਾਣਿਆਂ ਦੀ ਮੀਟਿੰਗ, ਗਾਣੇ ਸ਼ੂਟ ਕਰ ਲਏ।
ਫੋਰ ਐਗਜ਼ਾਮਪਲ ਸਾਲ ਦੇ ਵਿੱਚ ਚਾਰ ਮਹੀਨੇ ਫ੍ਰੀ ਆ ਤਾਂ ਮੇਰੇ ਉਹਦੇ ਚ ਦੋ ਹੋਣਗੇ, ਮੇਰੇ ਦੋ ਜ਼ਿਆਦਾ ਬਿਜ਼ੀ ਹੋਣਗੇ, ਰਾਈਟ?
ਬਿਲਕੁਲ, ਬਿਲਕੁਲ।
ਓਵਰਆਲ ਮੈਂ ਡੇ ਬਾਈ ਡੇ ਜੇ ਅ, ਕਰਾਂ, ਇੱਕ ਇੱਕ ਦੋ ਦੋ ਦਿਨ ਛੱਡ ਕੇ ਉਹ ਹੋਊਗਾ। ਸੋ ਮੈਨੂੰ ਵੀ ਪਰ ਅ, ਜਿਵੇਂ ਤੁਹਾਨੂੰ ਦੱਸਿਆ ਵੀ ਸ਼ਾਂਤੀ, ਘਰ ਰਹਿਣਾ, ਸਿਰਫ ਘਰ ਰਹਿਣਾ, ਕੋਈ ਕੰਮ ਨਾ ਹੋਵੇ, ਕੋਈ ਮੀਟਿੰਗ ਨਾ ਹੋਵੇ, ਮੀਟਿੰਗ ਵੀ ਹੋਵੇ ਤੇ ਉਹ ਘਰੇ ਹੀ ਆਵੇ ਬੰਦਾ ਮਿਲਣ ਮੈਨੂੰ, ਬਾਹਰ ਜਾਣ ਦਾ ਵੀ ਮੈਨੂੰ ਇੱਕ ਮੇਰੀ ਮਤਲਬ ਮੇਰੇ ਘਰ ਦੇ ਵਿੱਚ ਇੱਕ ਸਰਟਨ ਸਪੇਸਿਸ ਨੇ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ, ਉਹ ਮਤਲਬ ਉਹ ਪਾਰਟਸ ਮੈਨੂੰ ਮੇਰੇ ਘਰ ਦੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ।